ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਵਕਤ ਸਾਡੇ ਨਾਲ ਰਣਜੀਤ ਸਿੰਘ ਬਾਠ ਮੌਜੂਦ ਨੇ ਆਮ ਆਦਮੀ ਪਾਰਟੀ ਤੋਂ, ਉਹਨਾਂ ਨਾਲ ਗੱਲਬਾਤ ਕਰਨੀ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਇਲੈਕਸ਼ਨ ਹੋਣ ਜਾ ਰਹੀਆਂ ਨੇ ਪੰਜਾਬ ਦੀਆਂ ਕਲਾਨੌਰ ਸ਼ਹਿਰ ਦੇ, ਮਤਲਬ ਡਿਸਟ੍ਰਿਕਟ ਗੁਰਦਾਸਪੁਰ ਦੀਆਂ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ 'ਚ?
ਮੈਂ ਜੀ ਇਸ ਦੇ ਵਾਸਤੇ ਬਹੁਤ ਕਲੀਅਰ ਕਹਿਣਾ ਚਾਹੁੰਦਾ ਕਿ ਪਿਛਲੇ ਸਮੇਂ ਦੇ ਵਿੱਚ ਅਕਾਲੀ ਦਲ ਬੀਜੇਪੀ ਦੀ ਸਰਕਾਰ ਔਰ ਕਾਂਗਰਸ ਦੀ ਮਹਾਰਾਜੇ ਕੈਪਟਨ ਦੀ ਸਰਕਾਰ ਚੱਲੀ ਆ। ਉਹਨਾਂ ਨੇ ਕਲਾਨੌਰ ਨੂੰ ਇਗਨੋਰ ਕੀਤਾ, ਲੁੱਟਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਇਸ ਸਭ ਤੋਂ ਪਹਿਲਾਂ ਮੈਂ ਇਹ ਦੱਸਾਂ ਕਿ ਇਤਿਹਾਸਕ ਸ਼ਹਿਰ ਹੈ ਜਿੱਥੇ ਕਿ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰੀ ਗੁਰਦੁਆਰਾ ਸਾਹਿਬ ਹੈ ਬਾਬਾ ਬੰਦਾ ਸਿੰਘ ਬਹਾਦਰ, ਇੱਥੇ ਸ਼ਿਵ ਮੰਦਿਰ ਹੈ, ਬਾਬਾ ਬਾਬਾ ਲਾਲ ਜੀ ਦਾ ਮੰਦਿਰ ਹੈ ਇੱਥੇ। ਤੇ ਇਹ ਸ਼ਹਿਰ ਕਲਾਨੌਰ ਕਸਬਾ ਜਿਹੜਾ ਵਾ ਪੁਰਾਣਾ, ਅਕਬਰ ਦੀ ਇੱਥੇ ਤਾਜਪੋਸ਼ੀ ਹੋਈ ਤੇ ਉਸ ਸਮੇਂ 13 ਦਿਨ ਦੀ ਰਾਜਧਾਨੀ ਰਿਹਾ ਵਾ ਸਾਡਾ ਕਲਾਨੌਰ ਸ਼ਹਿਰ। ਇਹ ਵਿਕਾਸ ਪੱਖੋਂ ਜਿਹੜਾ ਵਾ ਇਹ ਬਹੁਤ ਅੱਗੇ ਹੋਣਾ ਚਾਹੀਦਾ ਸੀਗਾ, ਜੋ ਕਿ ਪਿਛਲੀਆਂ ਸਰਕਾਰਾਂ ਦੀਆਂ ਨਾਕਾਮੀਆਂ ਕਾਰਨ ਇਹ ਸ਼ਹਿਰ ਹੈ ਜਿਹੜਾ ਸਾਡਾ ਕਲਾਨੌਰ, ਇਹ ਬਹੁਤ ਪਛੜ ਚੁੱਕਾ।
ਚੇਅਰਮੈਨ ਸਾਹਿਬ, ਇੱਥੋਂ ਦੀ ਜੇ ਪੈਲੀ ਦੀ ਗੱਲ ਕੀਤੀ ਜਾਏ ਜਾਂ ਇੱਥੋਂ ਦੀ ਜਿਹੜੀ ਕਲਾਨੌਰ ਦੀ ਪ੍ਰੋਪਰਟੀ ਦੀ ਗੱਲ ਕੀਤੀ ਜਾਏ, ਕਿੰਨੀ ਕੁ ਹੈਗੀ ਹੈ ਕਲਾਨੌਰ 'ਚ?
ਵੇਖੋ ਜੀ, ਕਾਫੀ ਪ੍ਰੋਪਰਟੀ ਸੀ ਜਿਹਦੇ ਵਿੱਚੋਂ ਅਸੀਂ ਕੁਛ ਇੱਥੇ ਸ਼ੂਗਰ ਮਿਲ ਨੂੰ ਕੱਟ ਕੇ ਦਿੱਤਾ ਗਿਆ, ਕੁਛ ਹੁਣ ਉੱਥੇ ਇੱਕ ਆਰਮੀ ਦੀ ਛਾਉਣੀ ਬਣ ਰਹੀ ਆ, ਉਹਦੇ ਵਾਸਤੇ ਵਿੱਚੋਂ ਇਹਦੇ ਕੀਤਾ, ਕੁਛ ਸਟੇਡੀਅਮ ਬਣਿਆ, ਕਾਲਜ ਬਣਿਆ, ਕਾਫੀ ਮਤਲਬ ਜ਼ਮੀਨ ਨੂੰ ਕੱਟ ਕੇ ਤੇ ਅਜੇ ਵੀ ਮੇਰੇ ਹਿਸਾਬ ਦੇ ਨਾਲ 1800 ਦੇ ਏਕੜ, 1800 ਦੇ ਕਰੀਬ ਏਕੜ ਪੈਲੀ ਹੈ ਜਿਹੜੀ ਉਹ ਇਸ ਵਕਤ ਖਲਾਸ ਆ, ਜਿਹੜੀ ਅਸੀਂ ਠੇਕੇ ਤੇ ਸਾਡਾ ਪ੍ਰਸ਼ਾਸਨ ਜਿਹੜਾ ਵਾ ਉਹਦਾ ਠੇਕੇ ਤੇ ਉਹਨੂੰ ਚਾੜ੍ਹ ਕੇ ਲੀਜ਼ ਤੇ ਦੇ ਕੇ ਤੇ ਕਾਫੀ ਵੱਡੀ ਆਮਦਨ ਆ ਸਾਡੇ ਕਲਾਨੌਰ ਨੂੰ, ਜਿਹੜੀ ਮਤਲਬ ਅਸੀਂ ਇੱਥੇ ਡਿਵੈਲਪਮੈਂਟ ਦੇ ਰੂਪ ਦੇ ਵਿੱਚ ਆਪਾਂ ਕਲਾਨੌਰ ਦੇ ਵਿੱਚ ਆਪਾਂ ਵਰਤ ਸਕਦੇ ਹਾਂ, ਜੋ ਕਿ ਸਾਡਾ ਪੈਸਾ ਵੀ ਜਿਹੜਾ ਪਿਛਲੇ ਸਮੇਂ ਦਾ ਵੀ ਕਾਫੀ ਬਲੋਕ ਪਿਆ ਹੋਇਆ ਇੱਥੇ। ਜਦੋਂ ਦੀ ਸਾਡੀ ਸਰਕਾਰ ਆਈ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇੱਥੇ ਆਪਾਂ ਡਿਵੈਲਪਮੈਂਟ ਕਰੀਏ, ਪਰ ਕੁਛ ਕਾਰਨਾਂ ਕਰਕੇ ਕਿ ਪਿਛਲੀਆਂ ਸਰਕਾਰਾਂ ਦੀਆਂ ਨਾਕਾਮੀਆਂ ਕਰਕੇ ਇੱਥੇ ਸਰਪੰਚ ਕੋਈ ਨਹੀਂ, ਸਾਡਾ ਪੰਚ ਕੋਈ ਨਹੀਂ ਤੇ ਸਾਨੂੰ ਕੰਮ ਕਰਨ ਦੇ ਵਿੱਚ ਮੁਸ਼ਕਲ ਆ ਰਹੀ ਹੈ। ਮੈਂ ਆਪਣੇ ਸੀਐਮ ਭਗਵੰਤ ਸਿੰਘ ਮਾਨ ਕੋਲੋਂ ਇਹੀ ਮੰਗ ਕਰਦਾ ਕਿ ਇਹ ਜਿਹੜੀ ਇਲੈਕਸ਼ਨ ਹੋ ਰਹੀ ਆ 27 ਤਰੀਕ ਨੂੰ ਸਰਪੰਚਾਂ ਦੀ, ਪੰਚਾਂ ਦੀ, ਜਿਸ ਤਰ੍ਹਾਂ ਕਿ ਸਾਡੇ ਹਲਕੇ ਦੇ ਵਿੱਚ ਪਿੰਡ ਸਿੰਘਪੁਰਾ ਉੱਥੇ ਇਲੈਕਸ਼ਨ ਹੋਣੀ ਆ, ਖੋਦੇ ਬੇਟ ਇਲੈਕਸ਼ਨ ਹੋਣੀ ਆ, ਆਪਣਾ ਕਲਾਨੌਰ ਬਲਾਕ ਦੇ ਵਿੱਚ ਕੋਟਲਾ ਮੁਗਲਾ ਵਾ ਤੇ ਆਪਣਾ ਚਿਕੜੀ ਪਿੰਡ ਆ, ਹੋਰ ਵੀ ਕਈ ਇੱਕ ਦੋ ਪਿੰਡ ਹੋਣਗੇ ਜਿਨ੍ਹਾਂ ਦੇ ਵਿੱਚ ਇਲੈਕਸ਼ਨ ਹੋਣ ਜਾ ਰਹੀ ਆ ਪੰਚਾਂ ਸਰਪੰਚਾਂ ਦੀ। ਤੇ ਮੈਂ ਇਹ ਮੰਗ ਕਰਦਾ ਸਰਕਾਰ ਕੋਲੋਂ, ਆਪਣੇ ਭਗਵੰਤ ਸਿੰਘ ਮਾਨ ਕੋਲੋਂ, ਸਾਡੇ ਬਹੁਤ ਵਧੀਆ ਹੀਰੇ ਮੁੱਖ ਮੰਤਰੀ ਨੇ ਜਿਹੜੇ ਬਣੇ ਨੇ, ਮੈਨੂੰ ਪਤਾ ਕਿ ਮੈਂ ਆਸ ਕਰਦਾ ਕਿ ਸਾਡੀ ਇਸ ਮੰਗ ਨੂੰ ਉਹ ਪ੍ਰਵਾਨ ਕਰਨਗੇ ਤੇ ਆਹ ਜਿਹੜੀ ਇਲੈਕਸ਼ਨ 27 ਤਰੀਕ ਨੂੰ ਇੱਥੇ ਹੋਣ ਜਾ ਰਹੀ ਆ ਕਲਾਨੌਰ ਦੇ ਵਿੱਚ, ਇਹ ਹਲਕੇ ਡੇਰਾ ਬਾਬਾ ਨਾਨਕ ਦੇ ਪੂਰੇ ਪੰਜਾਬ ਦੇ ਵਿੱਚ ਇਹਦੇ ਨਾਲ ਲੱਗਦੀ ਇਲੈਕਸ਼ਨ ਜਿਹੜੀ ਆ ਕਲਾਨੌਰ ਦੇ ਵਿੱਚ ਹੋਵੇ ਤੇ ਅਸੀਂ ਇੱਥੇ ਡਿਵੈਲਪਮੈਂਟ ਕਰਵਾ ਸਕੀਏ ਤੇ ਪੰਜਾਬ ਦੀ ਜਿਹੜੀ ਸਾਡੀ ਸਰਕਾਰ ਦਾ ਇੱਕ ਨਮੂਨਾ ਦੇਣਾ ਵਾ ਅਸੀਂ, ਜਿਹੜਾ ਇੱਕ ਮਾਡਲ ਦੇਣਾ ਵਾ ਅਸੀਂ ਪੰਜਾਬ ਦੇ ਵਿੱਚ ਵਿਕਾਸ ਦਾ, ਉਹ ਮੈਂ ਚਾਹੁੰਦਾ ਕਿ ਅਸੀਂ ਕਲਾਨੌਰ ਦੇ ਵਿੱਚੋਂ ਉਹ ਮਾਡਲ ਜਿਹੜਾ ਤਿਆਰ ਕਰਕੇ ਦਈਏ, ਕਿਉਂਕਿ ਸਾਡੇ ਕੋਲ ਬਜਟ ਬਹੁਤ ਜ਼ਿਆਦਾ ਵਾ ਤੇ ਇੱਕ ਇਤਿਹਾਸਕ ਫੈਸਲਾ ਹੋਵੇਗਾ ਸਾਡੀ ਸਰਕਾਰ ਦਾ ਜੇਕਰ ਇਸ ਨੂੰ ਅਸੀਂ ਸਾਡੀ ਸਰਕਾਰ ਪ੍ਰਵਾਨ ਕਰ ਲੇ।
ਜਿਹੜਾ ਕਲਾਨੌਰ ਦਾ ਜੀ ਇੰਨਾ ਤੁਸੀਂ ਦੱਸਿਆ ਵੀ ਕਾਫੀ ਪੈਲੀ ਜਿਹੜੀ ਹੈ ਰਿਲੀਜ਼ ਤੇ ਦਿੰਦੇ ਆ ਜਾਂ ਕੁਛ, ਉਹ ਜਿਹੜਾ ਇੰਨਾ ਫੰਡ ਆ, ਜਿਹੜਾ ਪੈਸਾ, ਉਹ ਫਿਰ ਕਲਾਨੌਰ ਤੇ ਲੱਗਦਾ ਹੋਏਗਾ?
ਬਿਲਕੁਲ ਜੀ, ਕਲਾਨੌਰ ਤੇ ਲੱਗਦਾ।
ਪਰ ਉਹ ਹਜੇ ਤੱਕ ਤੇ ਕਲਾਨੌਰ ਦੇ ਹਾਲਾਤ ਦੇਖੀਏ ਤੇ ਲੱਗਦਾ ਹੀ ਨਹੀਂ ਵੀ ਕੁਛ।
ਵੇਖੋ ਜੀ, ਉਹ ਪੈਸਾ ਖਜ਼ਾਨੇ ਦੇ ਵਿੱਚ ਆ ਸਾਰਾ। ਪ੍ਰਸ਼ਾਸਨ ਉਸ ਨੂੰ ਕੋਸ਼ਿਸ਼ ਕਰਦਾ ਵਾ ਚਲਾਉਣ ਦੀ, ਪਰ ਕਮੀ ਫਿਰ ਉੱਥੇ ਆ ਜਾਂਦੀ ਕਿ ਪਿਛਲੀਆਂ ਸਰਕਾਰਾਂ ਨੇ ਬਲੋਕ ਕੀਤਾ ਹੋਇਆ ਲੁੱਟਣ ਕਰਕੇ ਵੀ ਇਸ ਨੂੰ ਲੁੱਟ ਲਈਏ, ਇੱਥੇ ਸਰਪੰਚੀ ਦੀ ਇਲੈਕਸ਼ਨ ਨਾ ਹੋਵੇ ਤੇ ਸਿੱਧਾ ਪੈਸਾ ਜਿਹੜਾ ਉਹ ਖਾਧਾ ਜਾਵੇ, ਤੇ ਉਹ ਸਾਡੀ ਸਰਕਾਰ ਹੋਣ ਨਹੀਂ ਦੇਵੇਗੀ ਤੇ ਨਾ ਹੋਇਆ ਏ। ਠੀਕ ਹੈ ਜੀ। ਇਸ ਕਰਕੇ ਮੈਂ ਪਹਿਲਾਂ ਇਹ ਦੱਸ ਚੁੱਕਾ ਜੀ ਆਪਣਾ ਕਿ ਸਾਡਾ ਇੱਕ ਜਿਹੜਾ ਪੰਜਾਬ ਦਾ ਮਾਡਲ ਆ, ਆਮ ਆਦਮੀ ਪਾਰਟੀ ਨੇ ਵਿਕਾਸ ਤੇ ਦੇਣਾ, ਕਿ ਮੈਨੂੰ ਪੂਰਨ ਆਸ ਹੈ ਕਿ ਜੇ ਸਾਡੀ ਇਹ ਮੰਗ ਪ੍ਰਵਾਨ ਕੀਤੀ ਜਾਵੇ ਤੇ ਇਹ ਮਾਡਲ ਜਿਹੜਾ ਵਾ ਸਾਡੇ ਕਲਾਨੌਰ ਤੋਂ ਸ਼ੁਰੂ ਕੀਤਾ ਜਾ ਸਕਦਾ।
ਚੇਅਰਮੈਨ ਸਾਹਿਬ, ਚੇਅਰਮੈਨ ਸਾਹਿਬ, ਚਲੋ ਤੁਸੀਂ ਦੱਸਿਆ ਇਲੈਕਸ਼ਨ ਜਿਹੜੀਆਂ ਹੋਣ ਜਾ ਰਹੀਆਂ ਨੇ, ਇਹਦੇ ਵਿੱਚ 12 ਸਾਲ ਹੋ ਗਏ ਕਲਾਨੌਰ ਦੇ ਇਲੈਕਸ਼ਨ ਨਾ ਹੁੰਦਾ ਕੋਈ ਤੇ ਕਿਤੇ ਤੇ ਕਿਤੇ ਸਰਕਾਰ ਤੁਹਾਡੀ ਬਣੀ ਨੂੰ ਵੀ 3 ਸਾਲ ਹੋ ਗਏ ਨੇ ਤੇ ਇੰਨੇ ਇੰਨੇ
ਵੇਖੋ ਜੀ, ਵੇਖੋ ਗੱਲ ਇਸ ਤਰ੍ਹਾਂ, ਅਸੀਂ ਸਮੇਂ ਮੁਤਾਬਕ ਮੈਂ ਤੁਹਾਨੂੰ ਪਤਾ ਇੱਥੇ ਤੁਸੀਂ ਰਹਿੰਦੇ ਹੋ, ਮੇਰੀਆਂ ਅਖਬਾਰਾਂ ਦੇ ਵਿੱਚ ਖਬਰਾਂ ਲੱਗਦੀਆਂ ਰਹਿੰਦੀਆਂ ਨੇ, ਚੈਨਲਾਂ 'ਤੇ ਵੀ ਮੈਂ ਇਸ ਗੱਲ ਬਾਰੇ ਮੈਂ ਇੱਕ ਪਹਿਲਾਂ ਵੀ ਇੱਕ ਦੋ ਵਾਰੀ ਜ਼ਿਕਰ ਕਰ ਚੁੱਕਾ ਵਾਂ। ਅਸੀਂ ਸਰਕਾਰ ਕੋਲੋਂ ਮੰਗ ਕਰ ਸਕਦੇ ਹਾਂ, ਵੇਖੋ ਜਿਹੜਾ ਪਿਛਲਾ ਸਮੇਂ ਦੇ ਵਿੱਚ ਜੋ ਹਾਲਾਤ ਵਿਗਾੜੇ ਹੋਏ ਨੇ ਪਿਛਲੀਆਂ ਸਰਕਾਰਾਂ ਨੇ, ਉਹਨਾਂ ਨੂੰ ਕਵਰ ਕਰਨ ਵਾਸਤੇ ਵੀ ਤਾਂ ਕੁਝ ਸਮਾਂ ਲੱਗਦਾ ਨਾ। ਇਸ ਕਰਕੇ ਸਾਡੀ ਸਰਕਾਰ ਜਿਹੜੀ ਆ ਯਤਨਸ਼ੀਲ ਆ ਇਲੈਕਸ਼ਨ ਕਰਵਾਉਣ ਨੂੰ। ਅਸੀਂ ਇਸ ਕਰਕੇ ਮੰਗ ਵੀ ਕਰ ਰਹੇ ਹਾਂ ਸਰਕਾਰ ਕੋਲੋਂ ਵੀ ਇਹ।
ਸਹਿਯੋਗੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਨਮਸਕਾਰ ਜੀ।
ਨਮਸਕਾਰ ਜੀ।
ਸਰ, ਕਿਵੇਂ ਦੇਖ ਰਹੇ ਹੋ ਇਲੈਕਸ਼ਨ ਨੂੰ?
ਮੈਂ ਬਤੌਰ block incharge Aam Aadmi Party Kalanaur, ਅਸੀਂ ਲਗਭਗ ਪਿਛਲੇ 12 ਸਾਲ ਤੋਂ ਸਾਡੇ ਜਿਹੜੇ ਡੈਮੋਕ੍ਰੈਟਿਕ ਰਾਈਟਸ ਨੇ, ਰਾਜਨੀਤਿਕ ਅਧਿਕਾਰ ਨੇ, ਉਹ ਵਾਇਲੇਟ ਹੋਏ ਨੇ। ਔਰ ਪਿਛਲੀਆਂ ਸਰਕਾਰਾਂ ਨੇ ਜੋ ਕੀਤਾ ਉਹ ਤਾਂ ਹੈ ਹੀ ਹੈ। ਜਦੋਂ ਦੀ ਸਾਡੀ ਸਰਕਾਰ ਆਈ ਆ, ਸਾਡੇ ਮੌਜੂਦਾ ਜਿਹੜੇ ਵਿਧਾਇਕ ਨੇ ਗੁਰਦੀਪ ਸਿੰਘ ਰੰਧਾਵਾ, ਉਹਨਾਂ ਵਿਧਾਨ ਸਭਾ ਦੇ ਵਿੱਚ ਵੀ ਇਹ ਮੁੱਦਾ ਉਠਾਇਆ ਵੀ ਇੱਥੋਂ ਦੇ ਲੋਕਾਂ ਦੇ ਜਿਹੜੇ ਡੈਮੋਕ੍ਰੈਟਿਕ ਰਾਈਟ ਆ ਉਹਨਾਂ ਨੂੰ ਦਿੱਤੇ ਜਾਣ ਔਰ ਇੱਥੇ ਇਲੈਕਸ਼ਨ ਕਰਾਈ ਜਾਏ। ਅਤੇ ਮੈਨੂੰ ਪੂਰਨ ਯਕੀਨ ਵਾ ਵੀ ਹੁਣ ਨਹੀਂ ਤੇ ਕੁਝ ਸਮੇਂ ਬਾਅਦ ਇੱਥੇ ਇਲੈਕਸ਼ਨ ਜਿਹੜੀ ਜ਼ਰੂਰ ਹੋਏਗੀ।
ਕਿੰਨਾ ਚਿਰ ਜਿਹੜਾ ਹੋ ਗਿਆ ਹਜੇ ਤੱਕ ਕਲਾਨੌਰ ਪੰਚਾਇਤ ਦੀ ਇਲੈਕਸ਼ਨ ਨਹੀਂ ਹੋਈ ਹਜੇ ਤੱਕ, ਕਿੰਨਾ ਕਿੰਨਾ ਕੁ ਟਾਈਮ ਹੋ ਗਿਆ?
ਇਹ ਵੇਖੋ ਜੀ, ਲਗਭਗ 12 ਸਾਲ ਦੇ ਕਰੀਬ ਹੋ ਗਿਆ ਇੱਥੇ ਇਲੈਕਸ਼ਨ ਹੋਈ ਨੂੰ ਤੇ 12 ਸਾਲ ਤੋਂ ਲੋਕ ਇੰਨੇ ਪਰੇਸ਼ਾਨ ਨੇ ਸ਼ਹਿਰ ਦੇ, ਜਿੰਨੇ ਕੋਈ ਮਾੜਾ ਮੋਟਾ ਵੀ ਕੰਮ ਕਰਾਉਣਾ ਸਰਕਾਰੀ ਤੌਰ ਤੇ, ਉਹਨੂੰ ਬੜੇ ਤਰ੍ਹਾਂ ਦੀਆਂ ਪਰੇਸ਼ਾਨੀਆਂ ਆਉਂਦੀਆਂ ਨੇ। ਵੇਖੋ, ਕਿਸੇ ਨੇ ਕੋਈ ਬੈਂਕ ਚੋਂ ਲਿਮਟ ਬਣਾਉਣੀ ਆ ਜਾਂ ਕਿਸੇ ਬੱਚੇ ਨੇ ਲੋਨ ਲੈਣਾ ਵਾ, ਉੱਥੇ ਵੀ ਉਹ ਸਾਈਨ ਮੰਗਦੇ ਕਿਸੇ ਮੋਹਤਬਰ ਦੇ, ਸਰਪੰਚ ਦੇ ਜਾਂ ਮੈਂਬਰ ਦੇ, ਤੇ ਇੱਥੇ ਉਹ ਚੀਜ਼ ਹੈ ਨਹੀਂ ਹੈ, ਜਿਹਦੇ ਕਰਕੇ ਆਮ ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ। ਨੰਬਰ 2 ਤੇ ਸ਼ਹਿਰ ਦਾ ਜਿਹੜਾ ਵਿਕਾਸ ਵੀ ਆ, ਉਹ ਕਾਫੀ ਹੱਦ ਤੱਕ ਸਾਡਾ ਇਹ ਸਰਪੰਚ, ਮੈਂਬਰ ਜਾਂ ਮਿਊਨਿਸਪਲ ਕਾਰਪੋਰੇਸ਼ਨ ਨਾ ਹੋਣ ਕਰਕੇ ਰੁਕਿਆ ਪਿਆ।
ਲੱਗਦਾ ਆਮ ਆਦਮੀ ਪਾਰਟੀ ਦੀ ਆਉਣ ਸਰਕਾਰ ਦੇ ਆਉਣ ਨਾਲ ਇਲੈਕਸ਼ਨ ਜਿਹੜੀ ਹੁਣ ਇਸ ਸਾਲ ਦੇ ਵਿੱਚ ਹੋ ਜਾਏਗੀ?
ਵੇਖੋ ਜੀ, ਸਾਨੂੰ ਤੇ ਪੂਰੀ ਉਮੀਦ ਆ। ਸਾਡੇ ਐਮਐਲਏ ਨੇ ਵੀ ਮੁੱਦਾ ਚੁੱਕਿਆ ਉੱਥੇ ਔਰ ਸਾਡੇ ਪਾਰਟੀ ਦੇ ਹੋਰ ਵੀ ਮੋਹਤਬਰ ਜਿਹੜੇ ਨੇ, ਉਹ ਵੀ ਇਹਨਾਂ ਨੇ ਮੰਗ ਕੀਤੀ ਆ ਵੀ ਇੱਥੇ ਜਿਹੜੀ ਇਲੈਕਸ਼ਨ ਆ ਜਲਦੀ ਤੋਂ ਜਲਦੀ ਕਰਵਾਈ ਜਾਏ।